ਇਹਨਾਂ ਨੇ ਇੱਕ ਸਾਜ਼ਿਸ਼ ਰਚ ਲਈ ਕਿ ਸਿੱਖ ਲੀਡਰਸ਼ਿਪ ਨੂੰ ਅਕਾਲੀ ਲੀਡਰਸ਼ਿਪ ਨੂੰ ਕਿਸ ਤਰ੍ਹਾਂ ਖਤਮ ਕਰਕੇ ਉਹ ਜਿਹੜਾ ਪੁਰਾਣਾ ਇੱਕ ਗਾਣਾ ਸੀ ਗਲੀਆਂ ਹੌਵਲ ਸੁੰਨੀਆਂ ਵਿੱਚ ਮਿਰਦਾ ਯਾਰ ਫਿਰੇ ਐਂ ਚਾਉਂਦੇ ਆ ਇਹ ਪ੍ਰੋਸੈਸ ਸਟਾਰਟ ਕੀਤਾ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਫਿਜ਼ੀਕਲ ਐਲੀਮੀਨੇਸ਼ਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਉਹ ਪ੍ਰਕਰਮਾਂ 'ਚ ਬੈਠੇ ਸਨ ਤੇ ਫਿਰ ਜਿਸ ਜੰਬੀਤਾਂ ਨਾਲ ਇਹਨਾਂ ਨੇ ਉਸ ਦੀ ਇਨਵੈਸਟੀਗੇਸ਼ਨ ਕੀਤੀ ਉਹਨੇ ਸਪਸ਼ਟ ਕਰਤਾ ਕਿ ਇਹ ਗਵਰਨਮੈਂਟ ਸਪਾਂਸਰਡ ਸਾਰਾ ਕੁਝ ਸੀ ਜਿਸ ਤਰ੍ਹਾਂ ਗਵਰਨਮੈਂਟ ਨੇ ਉਸ ਬੰਦੇ ਦੇ ਜਿਹਦੇ ਦੇ ਦੋਸ਼ ਸੀ ਉਹਨੂੰ ਬਚਾਉਣ ਦੀ ਕਵੈਤ ਸ਼ੁਰੂ ਕਰ ਦਿੱਤੀ ਉਹਨੇ ਸਪਸ਼ਟ ਕਰ ਦਿੱਤਾ ਕਿ ਇਹ ਸਾਰਾ ਕੁਝ ਜਿਹੜਾ ਸੀ ਜਾਂ ਪ੍ਰੋਸੈਸ ਲੀਡਰਸ਼ਿਪ ਦੀ ਐਲੀਮੀਨੇਸ਼ਨ ਹੈ ਗਵਰਨਮੈਂਟ ਤੇ oriented ਉਸ ਕੜੀ ਤਹਿਤ ਇਹਨਾਂ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ 6 ਮਹੀਨੇ ਪਹਿਲਾਂ ਜੇਲ੍ਹ ਚ ਰਹੇ ਪਹਿਲਾ ਕੇਸ ਆ ਮੇਰੇ ਦੇ 51 ਸਾਲ ਦੇ ਲੀਗਲ ਕੈਰੀਅਰ ਚ ਕਿ ਜਿਹੜੇ ਡਰੱਗ ਕੇਸ ਤੇ 5 ਸਾਲ ਚ 4 ਸ਼ੀਟ ਪੇਸ਼ ਨਾ ਹੋਈ ਹੋਵੇ ਚਲਾਨ ਨਾ ਪੇਸ਼ ਹੋਇਆ ਹੋਵੇ ਵੀ ਇਹਦਾ ਕੇਸ ਕੀਤਾ ਸਕਿਉਰਟੀ ਵਿਡਰਾਅ ਕੀਤੀ ਮਜੀਠੀਆ ਨੇ ਹਾਈ ਕੋਰਟ ਤੇ ਰਿਟ ਪਾਈ ਗਵਰਨਮੈਂਟ ਕਹਿੰਦੀ ਫਰੈਟ ਕੋਈ ਨਹੀਂ ਹੁਣ ਲੈਟਰਿਕ ਪਬਲਿਕ ਕੀਤੀ ਗਈ ਕਿ ਸੈਂਟਰਲ ਇੰਟੈਲੀਜੈਂਸ ਦੇ ਮੁਤਾਬਕ ਹੀ ਇਜ਼ ਅੰਡਰ ਥਰੈਟ ਫਰਮ ਬੀਕੇਆਈ ਤੈਨੂੰ ਛੇੜਛ ਵੀ ਖਤਰਾ ਮੈਂ ਇੱਥੇ ਬਿਨਾ ਚੀਜ਼ ਕੇ ਗੱਲ ਕਹਿ ਸਕਦਾ ਇਹ ਗਵਰਨਮੈਂਟ ਆਪਡੀ ਪਲੈਨਿੰਗ ਤਹਿਤ ਸਰ ਵਿਕਰਮ ਸਿੰਘ ਬਜੀਠਿਆ ਨੂੰ ਜੇਲ੍ਹ ਵਿੱਚ ਬੈਠੇ ਨੂੰ ਐਲੀਮੀਨੇਟ ਕਰਨ ਦੇ ਸਿਸਟਮ ਚ ਮੋੜ ਚਾ। ਉਹ ਵੀ ਅੱਡੇ ਵੀ ਹੋਏ ਨੇ ਬੰਦੇ। ਕਹਿ ਦਿੱਤਾ ਜਾਂਦਾ ਕਿ ਜੀ ਕਿਸੇ ਕੈਦੀ ਨੇ ਕਰਤਾ ਕਿਸੇ ਨੇ ਕਰਤਾ ਕਿੰਨੀ ਵਾਰ ਹੋਏ ਨੇ। ਅਕਾਲੀ ਦਾਲੇ ਨੂੰ ਬਹੁਤ ਸੀਰੀਅਸਲੀ ਲੈਂਦਾ। ਕਿਉਂਕਿ ਦੇਖੋ ਹੁਣ ਤੁਸੀਂ ਮੈਂ ਗੱਲ ਦੱਸਦਾ। ਕਿ ਗੱਲ ਧਾਰਮਿਕ ਚੁਕੀ। ਪ੍ਰੈਸ ਕਾਨਫਰੈਂਸ ਸੀਐਮ ਕਰਦਾ ਹੈ। ਬੰਦੇ ਉਹਦਾ ਨਾਮ ਲੈਂਦਾ ਜੀ ਸੁਖਵੀਰ ਦਾ ਨੰਦਾ ਫੜ ਲੀ ਅਜੀ ਚਲੋ ਤੁਸੀਂ ਫੜ ਲਓ ਪਰ ਜਿਹੜਾ ਲੁਧਿਆਣੇ ਸੀਏ ਦੇ ਰੇਡ ਕੀਤਾ ਉਹ ਕੀ ਦਾ ਬੰਦਾ ਕਿਸੇ ਦਾ ਮੁਲਾਜ਼ਮ ਹੈ ਇਸ 1 ਆਫ ਦੀ ਨੋਨ ਲਾਇਰ ਆਨ ਇਨਕੋਰਪੋਰਟਸਾਈਡਡ ਨੈਸ਼ਨਲ ਲੈਵਲ ਬਠਿੰਡੇ ਜਿਹੜੇ ਕਿਸੇ ਮੌਕੇ ਅਕਾਊਂਟਸ ਚੈੱਕ ਕਰਦੇ ਸੀ ਸਾਸਕਬੀਰ ਸਿੰਘ ਉਹਨਾਂ ਦਾ ਉਹਨਾਂ ਦੇ ਛਾਪੇ ਪੈ ਰਹੇ ਨੇ ਤੇ ਗੱਲ ਇਹ ਫਿਰ ਤਰਜੀਹ 328 ਰੁਪਆ ਦੀ ਹੋ ਰਹੀ ਹੈ ਕਿ ਸੁਖਵੀਰ ਸਿੰਘ ਬਾਦਲ ਨੂੰ ਘੇਰਨ ਦੀ ਹੋ ਰਹੀ ਹੈ। ਅਕਾਲੀ ਦਲ ਇਸ ਚੈਲੰਜ ਨੂੰ ਐਕਸੈਪਟ ਕਰਦਾ ਹੈ। ਜੇ ਸਰਕਾਰ ਇਹ ਸਮਝੇ ਕਿ ਇਹ ਝੂਠੇ ਕੇਸਾਂ ਵਿੱਚ ਲੀਡਰਾਂ ਨੂੰ ਫਾੜ ਕੇ ਤੇ ਫਿਰ ਜੇਲਾ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਕੇ ਆਪ ਜ਼ਿੰਦਾ ਰਹਿ ਸਕੋਗੇ ਇਹਨਾਂ ਦਾ ਇੱਕ ਸੁਪਨਾ ਹੈ। ਇਹ ਸੁਪਨਾ ਕਦੇ ਸੱਚ ਨਹੀਂ ਹੋਣਾ। ਇਹ ਜਿਹੜੀ ਪੋਲੀਟੀਕਲ ਸਾਜ਼ਿਸ਼ ਆ ਹੈ ਇਹਨੂੰ ਰਚਨ ਵਾਲੇ ਕੌਮ ਨੇ ਦਿੱਲੀ ਤੋਂ ਆਏ ਧਾੜ ਵੀ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਪਰਸਨਲ ਵੈਂਜੈਂਸ ਅਗੇਂਸਟ ਅਕਾਲੀ ਲੀਡਰਸ਼ਿਪ ਇਹ ਮੇਥੋਂ ਐਵੀਡੈਂਟ ਲੈ ਆਇਆ ਇਹਨਾਂ ਨੇ ਮਾਫੀ ਦਾ ਉਹ ਬਦਲਾਖੋਰੀ ਤਹਿਤ ਜੋ ਕੁਛ ਹੁਣ ਪੰਜਾਬ 'ਚ ਕੀਤਾ ਜਾ ਰਿਹਾ ਹੈ ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਭੂ ਲਾਉਣ ਲਈ ਗੱਲ ਕਰ ਰਹੀ ਹੈ ਸਰਕਾਰ ਵੈ ਸਰਸੁਖਵੀਰ ਸਿੰਘ ਬਾਦਲ ਵੀ ਜਲਦੀ ਪ੍ਰੈਸ ਦੇ ਸਾਹਮਣੇ ਹੋਣਗੇ ਕੁਝ ਦਿਨਾਂ ਪਰ ਮੈਂ ਇੱਕ ਅਕਾਲੀ ਦਲ ਵੱਲੋਂ ਗੱਲ ਕਹਿਣੀ ਚਾਹੁੰਦਾ ਹੈ ਤੇ ਮਤ ਇਸ ਪਰ ਬਲੇਖੇ 'ਚ ਕੋਈ ਰਵੇ ਇਸ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਾਗਡਾਨ ਕਰ ਦੇਣਗੇ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਅੱਗੇ ਬੜੇ ਜ਼ਿੰਦਗੀ ਤੇ ਥ੍ਰੈਟਸ ਚੱਲੇ ਨੇ ਤੇ ਹੁਣ ਵੀ ਚੱਲਣਗੇ ਪਰ ਪੰਜਾਬ ਨੂੰ ਬਚਾਉਣ ਦਾ ਮੁੱਦਾ ਪੰਜਾਬੀਆਂ ਦੇ ਹੱਕ ਦੀ ਲੜਾਈ ਪੰਜਾਬੀਆਂ ਦੀ ਆਵਾਜ਼ ਚੁੱਪਣਾ ਤੇ ਗਵਰਨਮੈਂਟ ਦੀ ਹਰ ਪੈਰ ਤੇ ناکਾਮਯਾਬੀ ਹੈ ਇਸ ਤੇ ਕਦੇ ਵੀ ਨਾ ਅਕਾਲੀ ਦਲ ਚੁੱਪ ਰਹਿ ਜਾਣਾ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਰੋਗਨੀ ਕਾਲੀ ਦਲ ਚੁੱਪ ਰਹਿ ਜਾ ਹੁਣ ਦੇਖੋ ਸਿਸਟਮੈਟਿਕ ਕੀ ਹੈ ਜਦੋਂ ਸਾਰੀਆਂ ਇਵੈਂਟਸ ਨੂੰ ਇੱਕ ਥਾਂ 'ਤੇ ਇਕੱਠੇ ਕਰਨੇ ਹਨ ਮੁਸੇਵਾਲੇ ਦੇ ਨਾਲ ਉਦੋਂ ਗੈਨੀ ਹਰਪ੍ਰੀਤ ਸਿੰਘ ਦੀ ਸਿਕਿਉਰਿਟੀ ਲਈ ਫੇਰ ਉਹ ਉਹਨੂੰ ਟਵੀਟ ਕਹਿੰਦੇ ਹੁੰਦੇ ਆ ਕੀ ਐਕਸ ਉਦੋਂ ਐਕਸ ਨਹੀਂ ਸੀ ਕਹਿੰਦੇ ਸੀ ਟਵੀਟ ਕਹਿੰਦੇ ਸੀ ਟਵੀਟ ਕੀਤੀ ਗਈ ਟਵੀਟ ਕਰਕੇ 24 ਘੰਟਿਆਂ ਦੇ ਸੁੱਖੇ ਉਹਦੀ ਮੂਸੇਵਾੜੀ ਦੀ ਐਲੀਮੀਨੇਸ਼ਨ ਹੋ ਗਈ ਨਾ ਤੇ ਹੁਣ ਜੇ ਫ੍ਰੀ ਐਂਡ ਫੇਅਰ ਜਾਂਚ ਹੋਵੇ ਤਾਂ ਹੂਜ਼ ਕੌਨਸਪੀਰੇਟਰ ਹੁਣ ਆਹੀ ਕੰਮ ਜਿਹੜਾ ਇਹਨਾਂ ਨੇ ਹੁਣ ਅੱਜ ਮੈਂ ਇੱਕ ਗੱਲ ਪੁੱਛਦਾ ਕਿ ਜਦ ਮਜੀਠੀਆ ਹਾਈ ਕੋਰਟ ਚ ਪਟੀਸ਼ਨ ਪਾਉਂਦੇ ਨੇ ਤਾਂ ਉੱਥੇ ਪੰਜਾਬ ਦੀ ਸਰਕਾਰ ਆਪਣੇ ਅਫਸਰਾਂ ਦੇ ਥਰੂ ਐਵੀਡੇਂਟ ਦਿੰਦੀ ਹੈ ਕਿ ਵੀ ਡੋਨਟ ਐਗਰੀ ਵਿਦ ਆਈਬੀ ਰਿਪੋਰਟ ਆਫ ਥ੍ਰੈਟ ਪ੍ਰੈਸੈਪਸ਼ਨ ਅਸੀਂ ਜਿੰਨਾ ਕਿ ਇਹਨਾਂ ਨੂੰ ਸਾਡੇ ਹਿਸਾਬ ਚ ਕੋਈ ਥ੍ਰੈਟ ਨਹੀਂ ਪਰ ਜਿੰਨਾ ਕਿ ਇਹਨਾਂ ਨੂੰ ਸਕਿਉਰਿਟੀ ਵਾਲੀ ਦਿੱਤੀ ਹੋਈ ਹੈ ਹੁਣ ਅੱਗੇ ਸਵਾਲ ਇਹ ਵੀ ਉੱਠਦਾ ਸਰਕਾਰ ਨੂੰ ਜਵਾਬ ਦੇਣਾ ਕੋਈ ਲੋਕਾਂ ਨੂੰ ਕਿ ਇਹ ਜਿਹੜੀਆਂ ਤੁਸੀਂ ਮੀਡੀਆ ਤੇ ਹੁਣ ਤੁਹਾਡੀਆਂ ਚਿੱਠੀਆਂ ਲਿਖਾਈਆਂ ਜਾ ਰਹੀਆਂ ਐ ਕਿ ਡੀਜੀਪੀ ਇੰਟੈਲੀਜੈਂਸ ਡੀਜੀਪੀ ਸਪੈਸ਼ਲ ਪੰਜਾਬ ਨੂੰ ਪਾ ਰਿਹਾ ਹੈ ਚਿੱਠੀ ਸਿਕਿਉਰਟੀ ਲਈ ਤੇ ਡੀਜੀਪੀ ਪ੍ਰੇਜ਼ਨ ਨੂੰ ਪਾ ਰਿਹਾ ਹੈ ਵਾਟ ਇਜ਼ ਦੀ ਚੇਂਜ ਇਨ ਸਰਕਮਸਟੈਂਸਸ ਉਹ ਪਿਛਲੇ ਸਟੈਂਡ ਤੇ ਹੋਣਾ ਲੋ ਜੇ ਜਿੱਥੇ ਬੈਠੇ ਦਾ ਥ੍ਰੈਟ ਦਾ ਹੁਣ ਪ੍ਰਚਾਰ ਕਿਉਂ ਹੋ ਰਿਹਾ ਕਿਉਂਕਿ ਅਗਲੇ ਕਹਿ ਦੇਣਗੇ ਜੀ ਅਸੀਂ ਦਾ ਬੜਾ ਰੌਲਾ ਪਾਇਆ ਹੁਣ ਕੀ ਕਰੀਏ ਜੇਲ੍ਹਾਂ ਵਾਲਾ ਸਬਡੈਂਟ ਬਦਲ ਲਾਂਗੇ ਮੈਂ ਅੱਜ ਇੱਥੇ ਤੁਹਾਡੇ ਰਾਹੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਇਹ ਜਿਹੜੀ ਇਹਨਾਂ ਦੇ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਵਿੱਚ ਐਲੀਮੀਨੇਸ਼ਨ ਐਲੀਮੀਨੇਟ ਕਰਨ ਦੀ ਸੋਚ ਹੈ ਉਹਦੇ ਲਈ ਸੋਲੀ ਰਿਸਪਾਂਸਿਬਲ ਪੰਜਾਬ ਦੀ ਸੀਐਨ ਤੇ ਦਿੱਲੀ ਦੀ ਟਿਕੜੀ ਹੋਊਗੀ। ਹੋਰ ਕੋਈ ਤੀਜਾ ਬੰਦਾ ਇਹਦੇ ਤੇ ਨਹੀਂ ਜ਼ਿੰਮੇਵਾਰ ਹੋਊਗਾ। ਜਿੰਨੇ ਜਿਹੜਾ ਹਦਾਇਤਾਂ ਤੇ ਇਹ ਹੋ ਰਿਹਾ। ਤੇ ਦੂਸਰੀ ਗੱਲ ਮੈਂ ਇਹ ਬੜੇ ਜ਼ੋਰ ਨਾਲ ਕਹਿ ਦੇਣਾ ਚਾਹੁੰਦਾ। ਤੇ 100 ਅਕਾਊਂਟੈਂਟ ਫੜ ਲਓ। ਪਰ ਦੋਸ਼ੀਆਂ ਨੂੰ ਕਦੇ ਵੀ ਉਹ ਗੁਰੂ ਸਾਹਿਬ ਦੇ ਸਰੂਪਾਂ ਨੇ ਕਿਸ ਨਾਲ ਜੋੜਨੀ ਕੋਸ਼ਿਸ਼ ਨਾ ਕਰੋ ਤੁਸੀਂ ਅਕਾਊਂਟੈਂਟਸ ਹੋ ਹੀ ਦੇ ਫੜ ਰਹੇ ਹੋ ਐਸਡੀਪੀਸੀ ਦੇ ਕੱਡੇ ਹੋਏ ਮੁਲਾਜ਼ਮਾਂ ਦੇ ਉਲਟ ਕਾਰਵਾਈ ਕਰਦੇ ਪਏ ਹੋ ਇਹਨਾਂ ਨੂੰ ਮੈਂ ਨਾਲ ਤੱਲਕ ਹੀ ਦੱਸੋ ਤਾਂ ਸਹੀ ਇਹ ਤੱਲਕ ਹੈ ਸ੍ਰੀ ਜਿਹੜਾ ਮਲਜ਼ਮ ਉਸ ਵੇਲੇ ਜਿਹਨੂੰ ਬਾਅਦ ਇਹਨਾਂ ਨੇ ਆਨਰ ਕੀਤਾ ਆਪ ਦਾ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਅੰਮ੍ਰਿਤਸਰ ਦਾ ਚੇਅਰਮੈਨ ਬਣਾ ਕੇ ਜੇ ਫੜਨਾ ਉਹਨੂੰ ਖੜੋ ਨਾਲੇ ਵੇਲਾ ਮੋਹ ਬਣਾ ਲੈਣਾ ਤਾਂ ਢਾਪੜਾ ਦਾ ਬੰਦਾ ਹੁਣ ਵੀ ਅਹੁਦੇਦਾਰ ਹੈ ਪਾਰਟੀ ਦਾ ਉਹਨੂੰ ਛੇੜਿਆ ਨਹੀਂ ਜਾ ਰਿਹਾ ਉਹਨਾਂ ਨੂੰ ਛੇੜਿਆ ਨਹੀਂ ਜਾ ਰਿਹਾ ਜਿਹੜਾ ਇੱਕ ਕੰਟਰੈਕਟ ਦੇ ਬੰਦਾ ਐਜ਼ ਅਕਾਊਂਟੈਂਟ ਲੱਗਿਆ ਹੋਇਆ ਉਹਨੂੰ ਦੱਸੋ ਉਹ ਕੀ ਕਹਿ ਸਕਦਾ ਇਹ ਪਰਸਨ ਹੂ ਇਨਲੀ ਕਾਲਡ ਐਂਡ ਨੋਨ ਐਜ਼ ਅਕਾਊਂਟੈਂਟ ਵਟ ਆਜ਼ ਹੀ ਨੋ ਉਹਨੂੰ ਕੀ ਪਤਾ ਕਿ ਉੱਥੇ ਅੰਦਰ ਪ੍ਰੈਸ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕਿੱਥੇ ਕੀ ਹੋ ਰਿਹਾ ਨੋ ਨੋ ਵੀਰ ਸੋ ਮਨਸ਼ਾ ਸਰਕਾਰ ਦੀ ਕੀ ਕਲੀਅਰ ਹੋਈ ਹੈ ਕਿ ਢਾਲ ਧਰਮ ਦੀ ਬਣਾ ਕੇ ਤੇ ਟੌਣ ਦੀ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਮਲੇ ਦੀ ਗੱਲ ਹੈ ਜੀ ਨੂੰ ਅਕਾਲੀ ਦਲ ਪੂਰਨ ਤੌਰ ਤੇ ਸਮਝਦਾ ਹੈ ਤੇ ਅਕਾਲੀ ਦਲ ਇਹ ਇਹਨਾਂ ਦੀ ਗੇਮ ਕਦੇ ਵੀ ਨਹੀਂ ਹੋਣ ਦੇਊਗਾ ਰਾਦਰ ਅਕਾਲੀ ਦਲ ਨੂੰ ਸ਼ੋਰ ਕਰੂ ਕਿ ਜੋ ਪੰਜਾਬ ਦਾ ਸਾਡ 4 ਸਾਲ ਵਿੱਚ ਨੁਕਸਾਨ ਹੋਇਆ ਉਹ ਇੱਕ ਇੱਕ ਚੀਜ਼ ਸਾਹਮਣੇ ਲੈਂਦੀ ਜਾਊਗੀ ਇਹਨਾਂ ਦਾ ਹੁਣ ਸੈਕੂ ਹਸਟਾਈਲ ਕੰਮ ਕਰ ਲਿਆ ਅਨਕਾਊਂਟਰ ਲਾਤਿ ਗੋਲੀ پتہ ਨਹੀਂ ਉੱਪਰ ਜਾਂਦੀ ਨਹੀਂ ਕੋਈ ਜਾਤ ਉਹ ਕੋਈ ਰੇਜੀਆ ਜੀ ਬਣਾਈ ਆ ਕਿ ਗਿੱਟੇ ਤੇ ਜਾਂ ਗੋਟੇ ਤੇ ਰੋਜ਼ ਅਨਕਾਊਂਟਰ ਤੇ ਰੋਜ਼ ਤੇ ਲਿੰਗ ਰੋਜ਼ ਲੁੱਟਾ ਖੋਹਾਂ ਅੱਗੇ ਤਾਂ ਬੀਬੀਆਂ ਕਰੋ ਜੇ ਬਾਹਰ ਜਾਣ ਲੱਗੀ ਆ ਕਾਂਟੇ ਲਾ ਦਿੰਦੀ ਐ ਸੀ ਖੋਈ ਨੇ ਉਹ ਘਰ ਬੈਠੀ ਆ ਖੋਈ ਜਾਂਦੇ ਹੁਣ ਕੀ ਕਰਨ ਬੈੱਡਰੂਮ ਚ ਮਾਰਡਰ ਹੋਣ ਲੱਗ ਪਏ ਮਾਰਡਰ ਕਰਕੇ ਕਾਤਲ ਐ ਕਰਾਚ ਸਲਾਇ ਸੁਨੇਹਾ ਦੇ ਰਹੇ ਨੇ ਕਿ লাশ ਉਥੋਂ ਚੁੱਕ ਲੋ ਹੁਣ ਉਹ ਸਾਰੀਆਂ ਸਥਿਤੀਆਂ ਨੂੰ ਪੰਜਾਬ ਤੋਂ ਜਵਾਬ ਮੰਗਦਾ ਇੰਨਾਂ ਗੱਲਾਂ ਦਾ ਇਹ ਵੀ ਅੱਗਲਾਂ ਦਾ ਜਵਾਬ ਕੋਈ ਨਹੀਂ ਹੁਣ ਰੌੜਾ ਕੀ ਐ ਹੋਰ ਨਾ ਕਿਸੇ ਨੂੰ ਛੇੜ ਲਿਆ ਕਿ ਹੋਰ ਕਿਸੇ ਨੇ ਆਵਾਜ਼ ਦੇ ਚੁੱਕੀ ਜੇ ਅਕਾਲੀ ਦਲ ਨੇ ਪੰਜਾਬ ਨੂੰ ਬਚਾਉਣ ਦਾ ਤਹਿਆ ਕੀਤਾ ਹੋਇਆ ਹੈ ਪੰਜਾਬ ਦੀ ਲੜਾਈ ਲੜਨ ਦਾ ਤਹਿਆ ਕੀਤਾ ਹੋਇਆ ਹੈ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਨ ਦੀ ਗੱਲ ਕੀਤੀ ਹੈ ਮੈਂ ਇੱਕ ਗੱਲ ਕਹਿ ਜੀ ਆਪਣੀ ਗੱਲ ਮਕਾਉ ਫਿਰ ਰਮੇਸ਼ੀ ਸੀਮਾ ਸਾਹਿਬ ਕਰਨਗੇ ਅਕਾਲੀ ਦਲ ਸਰਕਾਰ ਦੇ ਇਸ ਚੈਲੰਜ ਨੂੰ ਕਿ ਉਹ ਸਰਦਾਰ ਸੁਖਬੀਰ ਸਿੰਘ ਨੂੰ ਪੋਲਿਟਿਕਲ ਵੈਨ ਡਾਟਾ ਵਿੱਚ ਇੱਕ ਝੂਠੇ ਕੇਸ ਵਿੱਚ ਘੋੜਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿੱਥੇ ਜਿੱਥੇ ਸੁਖਬੀਰ ਸਿੰਘ ਦੇ ਨਾਲ ਸਾਹਜ ਰੱਖਣ ਵਾਲੇ ਬੰਦੇ ਸੀ ਸਾਰਿਆਂ ਤੋਂ ਪੁੱਛਦੇ ਫਿਰਦੇ ਐ ਕਿ ਕੋਈ ਬੇਨਾਮੀ ਕੋਈ ਸਰਦਾਰ ਸੁਖਬੀਰ ਸਿੰਘ ਦੀ ਬੇਨਾਮੀ ट्रांजैक्शन ਲੱਗ ਦੇਣ ਅਸੀਂ ਉਹ ਸਰਕਾਰ ਦੇ ਨਾਂ ਹੀ ਲਵਾ ਦਾਂਗੇ। ਕਹਿਣਾ ਕਰਦੇ ਐ ਕਿ ਇੱਕ ਵੀ ट्रांजैक्शन ਅੰਡਰਹੈਂਡ ਹੋਵੇ ਇੱਕ ਵੀ ਕੋਈ ਫੇਰਾ ਫੇਰੀ ਹੋਵੇ ਹੁਣ ਜੇ ਤੁਸੀਂ ਇਸ ਹਾਰਡ ਹੈਡ ਕਰਕੇ ਤੁਸੀਂ ਕਰਦੇ ਕਿ ਕੇਸ ਦਾ ਰਜਿਸਟਰ ਕੀਤਾ ਤੇ ਉਹ ਰਾਸ਼ਵਨੀ ਦਾ ਲੁਧਿਆਣਾ ਵਾਲੇ ਦਾ ਉਹਦੇ ਨਾਲ ਕੀ ਤੱਲਕ ਬਠਿੰਡੇ ਵਾਲਾ ਜਿਹੜਾ ਅਕਾਊਂਟਡ 20 ਸਾਲ ਪਹਿਲਾਂ ਰਹਿ ਚਕ ਉਹਦੇ ਨਾਲ ਕੀ ਤੱਲਕ ਕੀ ਤੱਲਕ ਇੰਨਾ ਸਾਰੀਆਂ ਗੱਲਾਂ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਨਾ ਦੇਖੋ ਵੈਸੇ ਕਦੇ ਕਹਿਣਾ ਨਹੀਂ ਚਾਹੀਦਾ ਨਾ ਅਫਸਰਾਂ ਨੂੰ ਵੀ ਸੁਝੇ ਤੜਾ ਜਾਏਗਾ ਈ ਕਾ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਕੁਛ ਅੱਗੇ ਵੀ ਹੁੰਦੇ ਆ ਕੋਈ ਬੰਦੇ ਵੀ ਹੁੰਦੇ ਆ ਪਰ ਹੁਣ ਅਫਸਰ ਜਿਹੜੇ ਜਿੰਨਾ ਤੋਂ ਦਰਦਿਸ਼ ਕਰਾਉਂਦੇ ਨੇ ਨਾ ਇੱਕ ਤਾਂ ਕਹਿੰਦੇ ਨੇ ਟਿੰਟਡ ਚਲੋ ਟਿੰਟਡ ਤਾਂ ਇਹ ਨਾ ਹੁੰਦਾ ਕਿ ਚਿੱਟੇ ਗੁਰਤੇ ਤੇ ਮાળા ਜਿਹਾ ਸਰਦੀ ਦਾ ਲੱਗਿਆ ਕਿ ਅਖਿਆਰੋ ਡਿੱਟਡਾ ਵੀ ਜਿਹਾ ਗੋਰਾ ਲੱਗਦਾ ਜਿਹੜੇ ਲਿਬੜੀ ਗੱਲ ਗੱਲ ਤੱਕ ਹੋਇਆ ਉਹਨਾਂ ਤੋਂ ਦਰਦਿਸ਼ ਕਰਾਉਂਦੇ ਨੇ ਘਰ ਘਰ ਤੱਕ ਲਿਬੜੇ ਹੋਏ ਨੇ ਜੀ ਕਿਉਂਕਿ ਕਿੱਤੇ ਕਿਤੇ ਕਿਤੇ ਨਾਲ ਕਿਤੇ ਦਾ ਕੌਂਸ਼ੀਅਸ ਬ੍ਰੇਕ ਹੋਵੇ ਆਮਰ ਸਰਦ ਉਸ ਵੇਲੇ ਦੇ ਸੀਪੀ ਜਾਂ ਬਾਦਲ ਸਾਹਿਬ ਤੇ ਗੋਲੀ ਚੱਲ ਗਈ ਹੈ ਵਿਜੀਬਲ ਰੇਂਜ ਸੀਗੇ ਜਿਹੜੇ ਸੱਜੀ ਲੱਤ ਕੋਲੋਂ ਨਹੀਂ ਸੀ ਕਹਿੰਦੇ ਸੁਖਵੀਰ ਸਿੰਘ ਬਾਦਲ ਦੀ ਦੇ ਉੱਠੇ ਹੀ ਹੈਡ ਨਾਟ ਇਵਨ ਅ ਆਰਡੀਨਰੀ ਕਾਰ ਸੀਟੋਂ ਨਾਲ ਜਾ ਕੇ ਪੁੱਛੇ ਸਰਦ ਹੋਇਆ ਮੈਂ ਕਿਛਨ ਦਾ ਕੀ ਹੈ ਰਾਦਰ ਪਿੰਨ ਘੰਟੇ ਬਾਅਦ ਵਿਆਹ ਮਿੰਦੇ ਨੇ ਕਿ ਇਹ ਵੀ ਚੈੱਕ ਕਰਾਂਗੇ ਕਿਤੇ ਕਿ ਆਪਣੇ ਆਪ ਨੂੰ ਪ੍ਰੋਜੈਕਟ ਕਰਨੀ ਤਾਂ ਨਹੀਂ ਇਹ ਸੈਲਫ ਕ੍ਰੀਏਟਿਡ ਸ਼ੋਅ ਹੈ ਔਰ ਉਹਨਾਂ ਆ ਗਏ ਸਿੱਟਾ ਹੁਣ ਫਿਰ ਤਾਂ ਭਗਵੰਤ ਉਹਨੇ ਆਪਣਾ ਕੀ ਕਹਿੰਦੇ ਆ ਗੁਰਦਾਸਬਾਹ ਨੇ ਇਹੀ ਕਹਿਆ ਸੀ ਨਾ ਸੱਚੇ ਪਾਤਸ਼ਾਹ ਜਾਣੇ ਕੀ ਬਣੂ ਦੁਨੀਆ